ਪਾਰਤ ਪੂਸ਼ਣ ਆਸ਼ੂ ਨੂੰ ਸੰਮਣ ਭੇਜਿਆ ਗਿਆ ਤੇ ਉਸ ਤੋਂ ਬਾਅਦ ਹੁਣ ਉਹਨਾਂ ਦਾ ਪਹਿਲਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਸੰਮਣ ਭੇਜਣ ਵਾਲੇ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਹੈ ਤੇ ਨਾ ਹੀ ਉਹਨਾਂ ਦੇ ਨਾਲ ਮੇਰੀ ਕੋਈ ਮੁਲਾਕਾਤ ਹੋਈ ਹੈ ਤੇ ਆਮ ਆਦਮੀ ਪਾਰਟੀ ਦੇ ਉੱਤੇ ਉਹਨਾਂ ਨੇ ਤਿੱਖੇ ਨਿਸ਼ਾਨੇ ਤੱਕ ਸਾਦੇ ਨੇ ਤਾਂ ਪੂਰਾ ਮਾਮਲਾ ਇਹ ਹੈ ਕਿ ਪਾਰਤ ਪੂਸ਼ਣ ਆਸ਼ੂ ਨੂੰ ਜਿਹੜਾ ਕਿ ਵਿਜੀਲੈਂਸ ਨੇ ਸੰਮਣ ਭੇਜ ਦਿੱਤਾ ਹੈ ਤੇ ਉੱਥੇ ਅੱਜ ਪੇਸ਼ ਹੋਣ ਦੇ ਹੁਕਮ ਲਗਾਏ ਗਏ ਸੀ ਪਰੰਤੂ ਉਹਨਾਂ ਨੇ ਕਿਹਾ ਕਿ ਮੈਂ ਪੇਸ਼ ਨਹੀਂ ਹੋਵਾਂਗਾ ਸਕੂਲ ਦੇ ਵਿੱਚ ਜ਼ਮੀਂ ਨੂੰ ਲੈ ਕੇ ਲਗਾਤਾਰ ਵਿਵਾਦ ਚੱਲ ਰਿਹਾ ਤੇ ਉਥੇ ਹੀ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਤੇ ਹੁਣ ਭਾਰਤ ਪੂਸ਼ਣਾ ਆਸ਼ੂ ਨੂੰ ਲੈ ਕੇ ਜਿਹੜਾ ਕਿ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਕਿ ਬਿਆਨ ਦਿੱਤਾ ਹੈ ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਮੇਰੀ ਐਸਐਸਪੀ ਦੇ ਨਾਲ ਕੋਈ ਮੁਲਾਕਾਤ ਨਹੀਂ ਹੋਈ ਕੁਝ ਹੋਰ ਅਹਿਮ ਵੱਡੇ ਖੁਲਾਸੇ ਤਾਂ ਕੀਤੇ ਗਏ ਨੇ ਹੋਰ ਕੀ ਕਹਿਣਾ ਆਓ ਤੁਹਾਨੂੰ ਸੁਣਾਉਣੇ ਆ ਇਹ ਡਰਾਮਿਆਂ ਚੋਂ ਨਿਕਲੀ ਸਰਕਾਰ ਹਰ ਵੇਲੇ ਕੋਈ ਨਾ ਕੋਈ ਡਰਾਮਾ ਕਰਦੀ ਹੈ ਜੀ ਇੱਕ ਡਰਾਮਾ ਇਹ ਵੀ ਰਚਿਆ ਜਦੋਂ ਰਾਤ 9:30 ਵਜੇ ਇਹਨਾਂ ਨੇ ਸਮਣੇ ਤੇ ਜੋ ਆਏ ਮੇਰੇ ਘਰੇ ਮੇਰੇ ਹੀ ਨਹੀਂ ਮੈਨੂੰ ਬਾਅਦ ਚੋਂ ਪਤਾ ਚੱਲਿਆ ਵੀ ਬੱਚੀ ਬੰਦਿਆਂ ਦੇ ਪਿੱਛੇ ਪਤਾ ਇਹ ਚੱਲ ਰਿਹਾ ਸੀ ਦੋ ਤਿੰਨ ਦਿਨਾਂ ਤੋਂ ਬਈ ਇਹ 28 ਦੇ 28 ਥਾਣਿਆਂ ਚ ਲੱਭ ਰਹੇ ਸੀ ਵੀ ਕੋਈ 5 ਸਾਲ ਪੁਰਾਣੀ ਕੰਪਲੇਂਟ ਵੀ ਹੈਗੀ ਹੈ ਆਸ਼ੂ ਦੇ ਖਿਲਾਫ ਤਾਂ ਦੱਸੋ ਤਾਂ ਕਿ ਇਹਨੂੰ ਪਕੜਿਆ ਜਾਏ بڑے ਲੋਕ ਵਿੱਚੋਂ ਦੱਸਦੇ ਸੀਗੇ ਤੇ ਜੇ ਕੋਈ ਹੋਏਗੀ ਤੇ ਕੰਪਲੇਂਟ ਤਾਂ ਹੀ ਹੋ ਪਕੜਨਗੇ ਕੱਲ ਇੱਕਦਮ ਪਤਾ ਚੱਲਿਆ ਘਰੋਂ ਘਰਦਿਆਂ ਨੇ ਲਿਖਤਾ ਬਈਓ ਇਲੈਕਸ਼ਨ ਚ ਬਿਜ਼ੀ ਹੈ ਤੇ 19 ਤਰੀਕ ਤੋਂ ਬਾਅਦ ਤੁਹਾਡੇ ਕੋਲ ਪੇਸ਼ ਹੋਣਗੇ ਉਸ ਤੋਂ ਬਾਅਦ ਸਵੇਰੇ ਤੁਸੀਂ ਲੋਕਾਂ ਨੇ ਵੀ ਰਿਐਕਸ਼ਨ ਮੰਗੇ ਤੇ ਮੈਂ ਸਭ ਨੂੰ ਇਹੀ ਆਖਿਆ ਬਈ ਕਿਸੇ ਵੀ ਤਫਤੀਸ਼ ਤੋਂ ਅਸੀਂ ਭੱਜਣ ਵਾਲੇ ਨਹੀਂ ਨਾ ਪਹਿਲਾਂ ਭੱਜੇ ਸੀ ਨਾ ਹੁਣ ਭੱਜਣ ਵਾਲੇ ਆ ਜਿਹੜੀ ਏਜੰਸੀ ਬੁਲਾਏਗੀ ਅਸੀਂ ਆਵਾਂਗੇ ਪਰ 19 ਤਰੀਕ ਤੱਕ ਅਸੀਂ ਇਲੈਕਸ਼ਨ ਚਾ ਸਾਡੇ ਇਲੈਕਸ਼ਨ ਨੂੰ ਡੀਰੇਲ ਕਰਨ ਦੀ ਜਿਹੜੀ ਇਹ ਕੋਜੀ ਇਹਨਾਂ ਨੇ ਸਾਜ਼ਿਸ਼ ਰਚੀ ਸੀ ਅਸੀਂ ਉਹਦੇ 'ਚ ਨਹੀਂ ਆਉਣਾ 19 ਤਰੀਕ ਤੋਂ ਬਾਅਦ ਅਸੀਂ ਤੁਹਾਡੇ ਕੋਲ ਆਵਾਂਗੇ ਜੋ ਮਰਜੀ ਤੁਸੀਂ ਸਾਡੇ ਕੋਲ ਸਵਾਲ ਜਵਾਬ ਕਰ ਲਿਓ ਮੇਰਾ ਖਿਆਲ ਤਕਰੀਬਨ ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦੇ ਟੈਲੀਫੋਨ ਤੇ ਵੀ ਕਿਸੇ ਚੈਨਲ ਨੇ ਮੈਨੂੰ ਪੁੱਛਿਆ ਜਿਹਦੇ ਨਾਲ ਮੈਂ ਜਵਾਬ ਕਰ ਸਕਿਆ ਉਹਦੇ ਨਾਲ ਜ਼ਰੂਰ ਕਰਿਓ ਡਰਾਮਾ ਇਹ ਹਮੇਸ਼ਾ ਕਰਦੇ ਆ ਤੇ ਹੁਣ ਪਤਾ ਚੱਲਿਆ ਵੀ ਐਸਐਸਪੀ ਨੂੰ ਉਹਨਾਂ ਨੇ ਸਸਪੈਂਡ ਕਰ ਦਿੱਤਾ ਵੀ ਇਹਨੂੰ ਬੁਲਾਇਆ ਕਿਉਂ ਉਹ ਉਦੋਂ ਜਦੋਂ ਜੋ ਇਹਨਾਂ ਦਾ ਡਰਾਮਾ ਇਹਨਾਂ ਤੇ ਪੁੱਠਾ ਪੈਣ ਲੱਗਿਆ ਇਹਨਾਂ ਨੇ ਪਿਛਲੇ 4 ਮਹੀਨੇ ਚ ਕੀ ਨਹੀਂ ਕੀਤਾ ਸਾਡੇ ਕਾਉਂਸਲਰਾਂ ਤੇ ਪਰਚੇ ਕੀਤੇ ਝੂਠੇ ਇਹਨਾਂ ਨੇ ਪੁਰਾਣੀਆਂ ਕੰਪਲੇਂਟਾਂ ਕੱਢ ਕੇ ਕੋਈ ਫਰੈਸ਼ ਕੰਪਲੇਂਟ ਨਹੀਂ ਸੀ ਵਰਕਰਾਂ ਤੇ ਝੂਠੇ ਪਰਚੇ ਕਰੇ ਸਾਨੂੰ ਜ਼ਮਾਨਤਾ ਕਰਾਣੀਆਂ ਪਈਆਂ ਅਸੀਂ ਕਦੀ ਨਹੀਂ ਬੋਲੇ ਅਸੀਂ ਡਟ ਕੇ ਲੜਾਈ ਲੜੀ ਥੋੜੇ ਮੋਰੇ ਵੀ ਆ ਕੇ ਕਦੀ ਆਪਣਾ ਰੋਣਾ ਨਹੀਂ ਰੋਇਆ ਵੀ ਕੋਈ ਗੱਲ ਨਹੀਂ ਜਿੰਨੀ ਕਿ ਤਸ਼ੱਦਦ ਕਰ ਸਕਦੇ ਆ ਕਰ ਲੈਣ ਪਰ ਅਸੀਂ ਇਹਨਾਂ ਨੂੰ ਇਲੈਕਸ਼ਨਾਂ ਚ ਮੋਰੇ ਖੜਨ ਨਹੀਂ ਦੇਣਾ ਔਰ ਸਾਨੂੰ ਸਾਨੂੰ ਤਾਕਤ ਦੇਣ ਵਾਲੇ ਸੀ ਸਾਡੇ ਸਾਰੀ ਲੀਡਰਸ਼ਿਪ ਔਰ ਖਾਸ ਤੌਰ ਤੇ ਲੁਧਿਆਣੇ ਦੇ ਲੋਕ ਵੀ ਤੂੰ ਡਰਨਾ ਨਹੀਂ ਤੂੰ ਡਟਿਆ ਰਹਿ ਤੇ ਅਸੀਂ ਡਟੇ ਰਹੇ ਹਮੇਸ਼ਾ ਤੇ ਕੱਲ ਰਾਤ ਦੇ ਜਿਹੜਾ ਡਰਾਮਾ ਇਹਨਾਂ ਨੇ ਕਰਿਆ ਮੈਨੂੰ ਪਕੜਨ ਲਈ ਇਹਨਾਂ ਦੇ ਮਨੋਂ ਇਹ ਇੰਟਰਸਟ ਸੀਗਾ ਵੀ ਇਹਨੂੰ ਅੰਦਰ ਕਰਦੀਏ ਤੇ ਸਭ ਨੂੰ ਡਰਾ ਲਈਏ ਕਹਿਣ ਨੂੰ ਕੁਝ ਨਹੀਂ ਮੁੱਦਾ ਕੋਈ ਹੈ ਨਹੀਂ ਸਿਰਫ ਡਰ ਭੈ ਨਾਲ ਜੇ ਕੋਈ ਮੀਟਿੰਗਾਂ ਵੀ ਅੱਜ ਉਹਨਾਂ ਦੀਆਂ ਹੋ ਰਹੀਆਂ ਤੇ ਉਹ ਵੀ ਆਫੀਸਰ ਕਰਵਾ ਰਹੇ ਆ ਜਾ ਕੇ ਲੋਕਾਂ ਨੂੰ ਕਹਿ ਕੇ ਕਿਸੇ ਨੂੰ ਡਰਾਉਂਦੇ ਆ ਕਿਸੇ ਨੂੰ ਧਮਕਾਉਂਦੇ ਆ ਅੱਜ ਵੀ ਸਾਡੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ ਸਿਰਫ ਡਰਾਇਆ ਤਮ ਘਾਰਿਆ ਜਾ ਰਿਹਾ ਵੀ ਘਰ ਬੈਜੋ ਨਹੀਂ ਤਾਂ ਤੁਸੀਂ ਫੇਸ ਕਰੋਗੇ ਕੰਸੀਕਵੈਂਸ ਇਸ ਐਸੀ ਗੱਲ ਆ ਜਦੋਂ ਬੈਕਲੈਸ਼ ਹੋਇਆ ਔਰ ਲੋਕਾਂ ਦਾ ਰੋਹ ਆਇਆ ਸਾਹਮਣੇ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨਵਾਂ ਡਰਾਮਾ ਸ਼ੁਰੂ ਕਰ ਦਿੱਤਾ ਤੇ ਅੱਜ ਇਹ ਕਹਿੰਦੇ ਐ ਬਈ ਅਸੀਂ ਐਸਐਸਪੀ ਨੂੰ ਤਾਂ ਕਿਹਾ ਹੀ ਨਹੀਂ ਸੀ ਕੋਈ ਬਗੈਰ ਆਰਡਰਾਂ ਤੋਂ ਇਹਨਾਂ ਨੇ ਸਸਪੈਂਡ ਕਰਤਾ ਬਗੈਰ ਆਡਰਾਂ ਤੋਂ ਕੋਈ ਐਸਐਸਪੀ ਇਹ ਜੀ ਹਰਕਤ ਕਰ ਸਕਦਾ ਹੈ ਇਹਨਾਂ ਦੇ ਬਗੈਰ ਪੁੱਛੇ ਜਿੱਥੇ ਇਲੈਕਸ਼ਨ ਚੱਲਦੇ ਹੋਣ ਇਹੋ ਜਿਹਾ ਕਿਤੇ ਐਕਸ਼ਨ ਹੋ ਸਕਦਾ ਹੈ ਤੁਸੀਂ ਆਪ ਦੱਸੋ ਮੈਂ ਤੇ ਅੱਜ ਡਰਾਮਾ ਕੀਤਾ ਚਾਹ। ਅਗਰ ਤੁਸੀਂ ਪੁੱਛੋ ਹਾਲਾਤ ਇਹਨਾਂ ਦੇ ਇਹ ਨਹੀਂ ਅੰਦਰ ਕਰਦੇ ਕਰਨਾ ਚਾਹੁੰਦੇ ਸੀ ਤਾਂ ਅਫਸਰ ਕਿਉਂ ਬਦਲ ਰਹੇ? ਸੀਪੀ ਦਾ ਤਵਾਦਲਾ ਕਿਉਂ ਹੋਇਆ ਇੱਥੋਂ? ਦੱਸੋ ਸਾਹਿਬ। ਸੀਪੀ ਜੇ ਆຊਿ ਨੂੰ ਅੰਦਰ ਕਰੇਗਾ ਤਾਂ ਤੂੰ ਇੱਥੇ ਰਹਿ ਸਕਦਾ ਨਹੀਂ ਨਹੀਂ ਰਹਿ ਸਕਦਾ। ਡੀਜੀ ਵਿਜੀਲੈਂਸ ਕਿਉਂ ਬਦਲਿਆ ਜਾਂਦਾ? ਤੇ ਦੂਸਰਾ ਉਸ ਤੋਂ ਬਾਅਦ ਜਿਹੜਾ ਲੱਗਦਾ ਉਹ ਸਸਪੈਂਡ ਕਿਉਂ ਹੁੰਦਾ ਵੀ ਯਾ ਅੰਦਰ ਕਰ ਨਹੀਂ ਤਾਂ ਤੂੰ ਸਸਪੈਂਡ ਹਾਲਾਤ ਤਾਂ ਇੱਥੇ ਤਾਈਂ ਆ ਗਏ ਵੀ ਇਹ ਇਹ ਏਜੰਸੀਆਂ ਔਰ ਪੁਲਿਸ ਨੂੰ ਯੂਜ਼ ਕਰਕੇ ਸੂਬੇ ਤੇ ਰਾਜ ਕਰਨਾ ਚਾਹੁੰਦੇ ਆ ਔਰ ਇਹ ਬੜੀ ਦਲੇਰ ਕੌਮ ਹੈ ਇਸ ਸੂਬੇ ਦੀ ਉਹ ਬਿਲਕੁਲ ਡਰਨ ਵਾਲੀ ਨਹੀਂ ਸਭ ਸੱਚ ਤੇ ਖੜਨ ਵਾਲੇ ਆ ਇਸ ਇਲੈਕਸ਼ਨ 'ਚ ਉਹਨਾਂ ਨੂੰ ਇਹਦਾ ਬਕਾਇਦਾ ਤੌਰ ਤੇ ਜਵਾਬ ਮਿਲੇਗਾ ਸਰ ਕਿਉਂ ਬਹੁਤ ਧੰਨਵਾਦ ਹਾਂ ਸਭ ਲੋਕ ਕਰ ਰਹੇ ਲੱਗ ਰਿਹਾ ਕਿ ਇਸ ਵਕਤ ਪਹਿਲਾਂ ਤੁਸੀਂ ਜਿੱਦਾਂ ਕਿ ਤੁਹਾਡਾ ਜਿੰਨੇ ਵੀ ਆਪਣਾ ਵਕੀਲ ਭਾਈਚਾਰਾ ਸੀ ਉਹਨਾਂ ਨੇ ਪਹਿਲਾਂ ਕੱਲ ਜਿੰਦਾ ਰਣ ਜੀ ਨਹੀਂ ਕਰੀ ਕਿਸ਼ਾ ਉਹਨਾਂ ਨੂੰ ਅਸ਼ੰਕਾ ਹੈਗੀ ਹੈ ਕਿ ਤੁਹਾਡੇ ਉੱਤੇ ਜਿਹੜਾ ਹੈਗਾ ਕੁਆਲੀਫਾਇਰ ਜਿਹੜਾ ਹੈਗਾ ਬੋਲ ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਤਿੰਨ ਦਿਨਾਂ ਦੇ ਉਹ ਲੱਭਦੇ ਪਏ ਆ ਵੀ ਕਿਹੜੇ ਕੇਸ ਚ ਨੂੰ ਅੰਦਰ ਭੇਜਣਾ ਅੱਜ ਲੱਭ ਕੇ ਸੰਮਣ ਕਰੇ ਮਨਸ਼ਾ ਉਹ ਇਹੀ ਸੀ ਕਿ ਕਿਸ ਤਰੀਕੇ ਜਾਬਤਾ ਪੂਰਾ ਕਰਕੇ ਇਹਨੂੰ ਅਰੈਸਟ ਕਰਨਾ ਉਹ ਤਾਂ ਜਦੋਂ ਵਾਪਸ ਬੈਕਫਾਇਰ ਹੋ ਗਿਆ ਇਹਨਾਂ ਦਾ ਉਸ ਤੋਂ ਬਾਅਦ ਆ ਨਵਾਂ ਡਰਾਮਾ ਸ਼ੁਰੂ ਹੋ ਗਿਆ ਸਸਪੈਂਸ਼ਨ ਨਾਲ ਸਰ ਇਹ ਵੀ ਕਿਆ ਜਾ ਰਿਹਾ ਕਿ ਉਹ ਐਸਐਸਪੀ ਨਾਲ ਤੁਹਾਡੇ ਕੋਲ ਸੰਬੰਧ ਸੀ ਕੋਈ ਮੀਟਿੰਗ ਆਉਣੀ ਤੁਸੀਂ ਖੁਦ ਹੀ ਆਪਣੇ ਆਪ ਨੂੰ ਸੰਵਿਧਾਨਕ ਕਰਵਾਇਆ ਤੁਹਾਨੂੰ ਹਾਈਪ ਤੇ ਪੁੰਜਾ ਦੇ ਵੈਸੇ ਆ 1 ਮਿੰਟ ਉਹ ਐਸਐਸਪੀ ਉਸ ਐਸਐਸਪੀ ਦੇ ਨਾਲ ਸਾਰੇ ਅਧਿਕਾਰੀ ਆ ਸੰਜੀਵ ਅਰੋੜੇ ਤੋਂ ਹੁਕਮ ਲੈ ਰਹੇ ਆ ਫੋਟੋ ਦੇਖੋ ਜੀ ਸਾਰੇ ਸਰਕਾਰ ਸਰ ਇੰਟਰਵਿਊ ਬਸ ਆ ਆ ਅਰੂਣਾ ਸਾਹਿਬ ਸਿਆ ਐਸਐਸਪੀ ਵਿਜੀਲੈਂਸ ਬੈਠਾ ਹੈ ਆ ਸਾਹਿਬ ਹੁਕਮ ਲੈ ਰਿਹਾ ਸਾਹਿਬ ਉਹਨਾਂ ਦੇ ਉਹਨਾਂ ਨੂੰ ਕੋ ਮੇਰੀ ਮੇਰੀ ਮੁਲਾਕਾਤ ਦੀ ਫੋਟੋ ਦਿਖਾਣ ਤੇ ਜਦੋਂ ਹੁਕਮ ਲੈ ਰਿਹਾ ਮੈਂ ਫੋਟੋ ਦਿਖਾਣਾ ਤੋਂ ਕਦਰ ਹੁਣ ਦੋ ਵਾਸਤੇ ਬਾਕੀ ਬਾਕੀ ਸਭ ਤੋਂ ਲੀਮੋਜ਼ੀਨ ਬਾਕੀ ਇੰਝ ਝਟਕੀ ਆਤੀ ਵਾਸਤੇ ਅਸੀਂ ਕਲੋਜ਼ ਕਰ ਲਾਂਗੇ ਨਾ ਓਕੇ ਬਾਕੀ ਓਕੇ ਜਾਨੇ ਸਵਾਏ ਡਰਾਮਿਆਂ ਤੋਂ ਕੁਝ ਨਹੀਂ ਸਾਹਿਬ ਆ ਸਬੂਤ ਹੈ ਜਦੋਂ ਆਰਡਰ ਦਿੱਤੇ ਜਾਂਦੇ ਆ ਤੇ ਅੱਜ ਬਲੀ ਲੈ ਲੋ ਵੀ ਕਿਉਂਕਿ ਇਹਨਾਂ ਦਾ ਮਕਸਦ ਉਹਦੇ ਚ ਪੂਰਾ ਨਹੀਂ ਹੁੰਦਾ ਬੈਕ ਫਾਇਰ ਹੋ ਰਿਹਾ ਮੇਰੀ ਰੈਸਟ ਨੂੰ ਤੇ ਉਹਦੀ ਵਿਚਾਰੇ ਦੀ ਬਲੀ ਹੋ ਗਈ